ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਜਿੱਥੇ ਤੁਹਾਨੂੰ ਅਸੀਂ ਲੈ ਕੇ ਆਏ ਨਾ, ਇਹ ਬੜੀ ਇੱਕ ਸਾਡੇ ਜਿਹੜੇ ਮਹਿਮਾਨ ਪੰਛੀ ਨੇ, ਹੈਨਾ, ਜਿਹੜੇ ਆਪਣੇ ਦੂਰੋਂ ਦੁਰਾਡਿਓਂ ਆਪਣੇ ਖੰਭਾਂ ਨਾਲ ਲੰਬੀਆਂ ਉਡਾਰੀਆਂ ਮਾਰ ਕੇ ਜਿਹੜੇ ਘਰ ਤੋਂ ਦਾਣਾ ਚੁਗਣ ਵਾਸਤੇ ਗਏ ਸੀ ਜਾਂ ਆਪਣੇ ਬੱਚਿਆਂ ਵਾਸਤੇ ਚੋਗਾ ਲੈਣ ਗਏ ਸੀ, ਉਹ ਆਪਣੇ ਆਲ੍ਹਣਿਆਂ ਵਿੱਚ ਵਾਪਸ ਆ ਗਏ ਨੇ ਤੇ ਹੁਣ ਉਹ ਆਪ ਵਿੱਚ ਆਪਸ ਵਿੱਚ ਬੈਠ ਕੇ ਵਾਰਤਾਲਾਪ ਕਰਦੇ ਪਏ। ਉਹਨਾਂ ਦੀ ਆਹ ਵੇਖੋ ਕਿੰਨੀ ਸੋਹਣੀ ਆਵਾਜ਼, ਆਪਸ ਵਿੱਚ ਉਹ ਜਦੋਂ ਚਹਿਕਦੇ ਨੇ ਤੇ ਕਿੰਨਾ ਸੋਹਣਾ ਲੱਗਦਾ ਮਾਹੌਲ ਤੇ ਵਾਤਾਵਰਨ। ਤੇ ਇਹ ਇੱਕ ਆਵਾਜ਼ ਸੁਣਾ, ਇਹ ਸੁਣ ਲਓ ਪਿੱਛੇ, ਕਿੰਨੀ ਸੋਹਣੀ ਭਾਸ਼ਾ ਵਿੱਚ ਉਹ ਗੱਲ ਕਰ ਰਹੇ ਨੇ। ਤੇ ਸਾਡਾ ਵੀ ਇਨਸਾਨੀਅਤ ਦਾ ਫਰਜ਼ ਬਣਦਾ ਕਿ ਜਿਸ ਤਰ੍ਹਾਂ ਇਹ ਹੜ੍ਹਾਂ ਦੇ ਵਿੱਚ ਅਸੀਂ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇੱਕ ਦੂਜੇ ਦੇ ਕੰਮ ਆਏ ਆ, ਇਸੇ ਤਰ੍ਹਾਂ ਅਸੀਂ ਅਹ, ਇਨਸਾਨੀਅਤ ਦੇ ਕੰਮ ਆਈਏ, ਇੱਕ ਦੂਜੇ ਨਾਲ ਖੜੇ ਹੋਈਏ। ਜੇ ਕਿਸੇ ਨੂੰ ਦੁੱਖ ਤਕਲੀਫ ਹੈ, ਉਹਦੇ ਵਿੱਚ ਉਹਦਾ ਸਹਾਰਾ ਬਣੀਏ। ਅਹ, ਇਹ ਨਹੀਂ ਕਿ ਪੈਸਾ ਹੋਵੇ ਤੇ ਪੈਸੇ ਹੋਣ ਦੇ ਨਾਲ ਅਸੀਂ ਕੋਈ ਅਮੀਰ ਬਣ ਗਏ ਹਾਂ ਜਾਂ ਸਾਡੀ ਕੋਈ ਪਦਵੀ ਉੱਚੀ ਹੋ ਗਈ ਜਾਂ ਅਹੁਦਾ ਉੱਚਾ ਹੋ ਗਿਆ, ਪਰ ਜਿਹੜੀ ਇਨਸਾਨੀਅਤ ਹੈ, ਇਨਸਾਨੀਅਤ ਨੂੰ ਉੱਚਾ ਉਠਾਉਣ ਵਿੱਚ ਜੇ ਤੁਸੀਂ ਕਿਸੇ ਨੂੰ ਉਠਾ ਸਕਦੇ ਹੋ ਤੇ ਇਨਸਾਨੀਅਤ ਉਹੀ ਗਿਣੀ ਜਾਂਦੀ ਹੈ। ਕਹਿੰਦੇ ਨੇ ਕੋਈ ਚਿੜੀ ਗਈ ਸੀਗੀ, ਅੱਗ ਲੱਗੀ ਸੀ ਜੰਗਲ ਵਿੱਚ ਤੇ ਚਿੜੀ ਪਾਣੀ ਭਰ ਕੇ ਲਿਆ ਰਹੀ ਸੀ ਤੇ ਕਾਂ ਕਹਿੰਦਾ ਕਿ ਤੇਰੀ ਚੁੰਝ ਦਾ ਜਿਹੜਾ ਪਾਣੀ ਉਹ ਜੰਗਲ ਦੀ ਅੱਗ ਨੂੰ ਮਿਟਾ ਸਕਦਾ? ਉਹ ਕਹਿੰਦੀ ਮਿਟਾ ਭਾਵੇਂ ਸਕੇ ਨਾ ਸਕੇ, ਲੇਕਿਨ ਜਦੋਂ ਵੀ ਕੱਲ੍ਹ ਨੂੰ ਕਿਤੇ ਬੈਠ ਕੇ ਸਹਾ ਹਿਸਾਬ ਹੋਏਗਾ ਤੇ ਮੇਰੀ ਇਸ ਚੁੰਝ ਵਿੱਚ ਲਿਆਂਦੇ ਹੋਏ ਪਾਣੀ ਦਾ ਅੱਗ ਬੁਝਾਉਣ ਵਾਲਿਆਂ ਵਿੱਚ ਮੇਰਾ ਨਾਮ ਜ਼ਰੂਰ ਆਏਗਾ। ਸੋ ਇਸ ਕਰਕੇ ਆਪਣਾ ਜਿਹੜਾ ਫਰਜ਼ ਆ, ਅਸੀਂ ਉਹ ਅੱਗ ਬੁਝਾਉਣ ਵਾਲਿਆਂ 'ਚ ਬਣਨਾ ਤੇ ਅਸੀਂ ਉਸ ਇਨਸਾਨੀਅਤ ਦਾ ਭਲਾ ਕਰਨਾ। ਉਹ ਜਿਹੜੀ ਇਨਸਾਨੀਅਤ ਹੈ, ਜਿਹੜੀ ਕਾਇਨਾ- ਕਾਇਨਾਤ ਉਸ ਪਰਮਾਤਮਾ ਨੇ ਸ੍ਰਿਸ਼ਟੀ ਪੈਦਾ ਕੀਤੀ ਆ, ਉਸ ਸ੍ਰਿਸ਼ਟੀ ਦੇ ਵਿੱਚ ਰਹਿ ਕੇ ਇਹ ਸ੍ਰਿਸ਼ਟੀ ਦੇ ਅਨੁਸਾਰ ਚੱਲਣਾ, ਵਾਤਾਵਰਨ ਨੂੰ ਵਧੀਆ ਬਣਾਉਣਾ। ਔਰ ਜਿਸ ਤਰ੍ਹਾਂ ਕਿ ਇਹ ਦਰਖਤ ਨੇ, ਬੂਟੇ ਨੇ, ਇਹ ਵੇਖੋ ਉਹਨਾਂ ਦੀ ਇੱਕ ਅਹ, ਘਰ ਆ, ਉਹਨਾਂ ਦੀ ਗ੍ਰਸਤੀ ਆ ਪੰਛੀਆਂ ਦੀ, ਤੇ ਇਹਨਾਂ ਪੰਛੀਆਂ ਦੀ ਜਿਹੜੀ ਗ੍ਰਸਤੀ ਆ ਉਹਨੂੰ ਖਰਾਬ ਨਾ ਕਰੀਏ। ਇਹਨਾਂ ਪੰਛੀਆਂ ਨੂੰ, ਇਹ ਜਿਸ ਤਰ੍ਹਾਂ ਚਹਿਕਦੇ ਪਏ ਨੇ, ਇਹ ਤੁਹਾਡੇ ਜਿੱਥੇ ਜਿੱਥੇ ਕੰਨਾਂ 'ਚ ਆਵਾਜ਼ ਪੈਂਦੀ ਆ, ਉਹਨਾਂ ਦਾ ਸੁੱਖ ਵੀ ਮੰਗਦੇ ਆ। ਇਹ ਉਸ ਪਰਮਾਤਮਾ ਦਾ ਗੁਣਗਾਨ ਵੀ ਕਰਦੇ ਨੇ ਤੇ ਗੁਣਗਾਨ ਕਰਨ ਦੇ ਵਿੱਚ ਤੁਹਾਡਾ ਵੀ ਬੜਾ ਇੱਕ ਮਹੱਤਵਪੂਰਨ ਅਹ, ਹਿੱਸਾ ਵਾ, ਇੱਕ ਪਾਰਟ ਹੈ ਕਿ ਤੁਸੀਂ ਇਹਨਾਂ ਦੀ ਸੇਵਾ ਵਿੱਚ ਜਿਹੜੇ ਬੂਟੇ ਆ ਇਹਨਾਂ ਨੂੰ ਪਾਣੀ ਦਿੰਦੇ ਹੋ, ਇਹਨਾਂ ਦੀ ਸੇਵਾ ਕਰਦੇ ਹੋ ਤੇ ਇਹਨਾਂ ਦੀ ਸਿਰਜਣਾ ਕਰਦੇ ਹੋ। ਤੇ ਇਹ ਵੀ ਇੱਕ ਪਸ਼ੂ ਪੰਛੀਆਂ ਨੂੰ ਇੱਕ ਬਸੇਰਾ ਦਿੱਤਾ ਹੋਇਆ, ਰਹਿਣ ਬਸੇਰਾ, ਜਿਨ੍ਹਾਂ ਨਾਲ ਇਹ ਪੰਛੀ ਜਿਹੜੇ ਆ ਇਹ ਇੱਥੇ ਬੈਠ ਕੇ ਚਹਿਕਦੇ ਪਏ ਨੇ ਤੇ ਤੁਹਾਡੀ ਸੁੱਖ ਮੰਗਦੇ ਪਏ ਨੇ। Thank you, ਸ਼ੁਕਰੀਆ। ਸ਼- ਜੇ ਤੁਹਾਨੂੰ ਅੱਛਾ ਲੱਗਦਾ ਇਹੋ ਜਿਹੀਆਂ ਗੱਲਾਂ ਬਾਤਾਂ ਤੇ ਇਹ ਭੈਣ ਭਰਾਵਾਂ ਨਾਲ ਸ਼ੇਅਰ ਕਰਿਓ, ਤੇ ਜੇ ਕੋਈ ਤੁਹਾਨੂੰ ਕੋਈ ਚੰਗੀ ਚੀਜ਼ ਜਾਂ ਹੋਰ ਕੋਈ ਚੀਜ਼ ਮੰਗਦੇ ਹੋ ਤੇ ਤੁਸੀਂ ਮੈਨੂੰ ਉਹ ਕਮੈਂਟ ਕਰਕੇ ਮੈਨੂੰ ਸਮਝਾਉਣ ਦੀ ਕੋਸ਼ਿਸ਼ ਜਾਂ ਕੋਈ ਅੱਛੀ ਐਡਵਾਈਸ ਦਿਓ ਤੇ ਜਿਹਦੇ ਨਾਲ ਅਸੀਂ ਕੋਈ ਹੋਰ ਜਿਹੜਾ ਉਹ ਸੁਧਾਰ ਕਰ ਸਕੀਏ। Thank you, ਧੰਨਵਾਦ।